ਕੋ ਰਜੋਨ ਸਾਹਿਬ ਜੀ ਦੇਖੀਏ ਆਪਣੇ ਜਿੰਨੀ ਉਹਨੇ ਸਜ਼ਾ ਬਣਦੀ ਸੀ ਉਹ ਤੋਂ ਵੱਧ ਭੁਗਤਰੀ ਪਰ ਉਹਨਾਂ ਨੇ ਤਾਂ ਇਹ ਵੀ ਕਿਹਾ ਹੈ ਕਿ ਮੈਨੂੰ ਜੇ ਫਾਂਸੀ ਲਾਉਣੀ ਫਾਂਸੀ ਲਾ ਦਿਓ ਹਰ ਸਾਲ ਦੀ ਤਰ੍ਹਾਂ ਮਲਕੀਤ ਕੰਪੈਨ ਨੇ ਲੜੀ ਨੂੰ ਅੱਗੇ ਤੋਰਦੇ ਹੋਏ ਲਿਆ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦਾ ਓਟ ਆਸਰਾ ਨਾਬਾ ਤੋਂ ਪੀਟੀ న్యూਜ਼ ਪੰਜਾਬ ਦੇ ਨਾਲ ਮਨਦੀਪ ਕੌਸ਼ਕ ਦੀ ਵਿਸ਼ੇਸ਼ ਰਿਪੋਰਟ ਨਾਬਾ ਮਲਕੀਤ ਐਗਰੋਟੈਕ ਵੱਲੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦਾ ਓਟ ਆਸਰਾ ਲੈ ਕੇ ਵਾਹਿਗੁਰੂ ਦਾ ਕੋਟੀ ਕੋਟੀ ਸ਼ੁਕਰਾਨਾ ਕੀਤਾ ਗਿਆ ਇਸ ਮੌਕੇ ਤੇ ਮੁੱਖ ਤੌਰ ਤੇ ਬਾਬਾ ਹਰਪਾਜਨ ਸਿੰਘ ਜੀ ਸਰਾਜਪੁਰ ਵਾਲੇ ਵੀ ਪਹੁੰਚੇ ਅਤੇ ਇਸ ਤੋਂ ਇਲਾਵਾ ਸਰਜੀਤ ਸਿੰਘ ਰਖੜਾ ਜੱਸੀ ਸੋਇਆਂਵਾਲਾ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਨਤਮਸਤਕ ਹੋਏ ਇੱਥੇ ਹੀ ਸਰਜੀਤ ਸਿੰਘ ਰਖੜਾ ਨੇ ਬੋਲਦਿਆਂ ਕਿਹਾ ਕਿ ਮਲਕੀਤ ਤੁਮ ਪੈਨ ਦਾ ਬਹੁਤ ਵੱਡਾ ਉਪਰਾਲਾ ਹੈ ਜੋ ਹਰੇਕ ਸਾਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਬਾਣੀ ਦਾ ਅਖੰਡ ਪਾਠ ਸਾਹਿਬ ਕਰਵਾਉਂਦੇ ਹਨ ਤੇ ਸੰਗਤਾਂ ਵੱਡੀ ਗਿਣਤੀ ਵਿੱਚ ਹਾਜ਼ਰੀ ਭਰਦੀਆਂ ਹਨ ਇੱਥੇ ਹੀ ਆਈਆਂ ਸਾਰੀਆਂ ਸੰਗਤਾਂ ਨੂੰ ਮਲਕੀਤ ਕੰਪੈਨ ਵੱਲੋਂ ਜੀ ਆਇਆਂ ਆਖਿਆ ਅਤੇ ਧਾਰਮਿਕ ਤੇ ਰਾਜਨੀਤਿਕ ਸਰੋਪ ਨਾਲ ਸਨਮਾਨਤ ਕੀਤਾ ਤੇ ਹੀ ਚਰਨ ਸਿੰਘ ਐਮ ਡੀ ਮਲਕੀਤ ਕੰਪੈਨ ਵੱਲੋਂ ਸੰਗਤਾਂ ਲਈ ਲੰਗਰ ਦਾ ਵਿਸ਼ੇਸ਼ ਪ੍ਰਬੰਧ ਕੀਤਾ ਗਿਆ ਤੇ ਸੰਗਤਾਂ ਲਈ ਲੰਗਰ ਉੱਤਟ ਵਰਤਾਇਆ ਗਿਆ ਨਾਬਾ ਤੋਂ ਪੀਟੀ న్యూਜ਼ ਪੰਜਾਬ ਦੇ ਨਾਲ ਮਨਦੀਪ ਕੌਸ਼ਕ ਦੀ ਵਿਸ਼ੇਸ਼ ਰਿਪੋਰਟ ਸੋ ਸੁਕਰਾਨੇ ਵੱਜੋ ਜਿਹੜਾ ਅੱਜ ਮਹਾਰਾਜ ਦਾ ਓਟ ਆਸਾ ਲੈ ਗਿਆ ਕੀ ਕਿਹੜਾ ਚੰਗਾ ਉਹ ਹੈ ਗੁਰਜੀਕਾ ਖਾਲਸਾ ਬੈਜੀਕ ਫਤੇ ਸਭ ਤੋਂ ਪਹਿਲਾਂ ਤਾਂ ਮੈਂ ਮਲਕੀਤ ਕਮਾਈਨ ਮਲਕੀਤ ਟੈਗਰੋ ਇੰਡਸਟਰੀ ਨੂੰ ਲੱਖ ਲੱਖ ਮੁਬਾਰਕਬਾਦ ਦਿੰਦਾ ਇਹ ਹਮੇਸ਼ਾ ਹੀ ਗੁਰੂ ਨਾਲ ਜੁੜੇ ਰਹੇ ਨੇ ਸੰਤੋ ਆਬਾ ਸੁਖਦੇਵ ਸਿੰਘ ਦੇ ਨਾਲ ਬਹੁਤ ਇਹਨਾਂ ਦਾ ਪਿਆਰ ਸੀ ਬਹੁਤ ਸਤਿਕਾਰ ਸੀ ਔਰ ਹਰ ਸਾਲ ਗੁਰੂ ਮਹਾਰਾਜ ਚੇਪਾਸ਼ਾ ਦੇ ਚਰਨ ਪਾਉਂਦੇ ਨੇ ਗੁਰੂ ਦਾ ਓਟ ਆਸਾ ਲੈਂਦੇ ਨੇ ਸਾਰੇ ਵਰਕਰ ਸਾਰੇ ਵਾਜਮ ਸਾਰੇ ਮਾਲਕ ਇਸ ਦਿਨ ਦੇ ਉੱਤੇ ਗੁਰੂ ਦੀ ਕਿਰਪਾ ਦੇ ਨਾਲ ਹਰ ਸਾਲ ਇਹ ਕਰਵਾਉਂਦੇ ਨੇ ਬਹੁਤ ਘੱਟ ਲੋਕਾਂ ਦੇ ਹਿੱਸੇ ਦੇ ਵਿੱਚ ਆਉਂਦਾ ਹੈ ਜਿਹੜਾ ਗੁਰੂ ਦਾ ਉਹ ਤਾਸ ਨਾਲ ਲੈ ਕੇ আর ਦਿਲੋਂ ਮਨੋਂ ਸੇਵਾ ਕਰਦੇ ਨੇ ਜਿੰਨੀ ਨਿਮਰਤਾ ਜਿੰਨਾ ਪਿਆਰ ਇਹਨਾਂ ਦੇ ਵਿੱਚ ਹੈ ਬਹੁਤ ਘੱਟ ਲੋਕਾਂ ਦੇ ਵਿੱਚ ਹੁੰਦਾ ਹੈ ਸੋ ਮੈਂ ਅੱਜ ਦੇ ਦਿਨ ਦੇ ਉੱਤੇ ਇਹਨਾਂ ਨੂੰ ਲੱਖ ਲੱਖ ਮੁਬਾਰਕਬਾਦ ਵੀ ਦਿੰਨਾ ਪਰਮਾਤਮਾ ਅਗੇ ਵਹਿਗੂ ਗੁਰੂ ਦੇ ਸੱਚੇ ਪਾਸ਼ਾ ਦੇ ਅਰਦਾਸ ਵੀ ਕਰਦਾ ਕਿ ਇਹ ਦਿਨ ਦੁਗਣੀ ਰਾਤ ਚੌਗਣੀ ਤਰੱਕੀ ਕਰਨ ਜਿਸ ਦਿਨ ਸਾਡੇ ਦੇਸ਼ ਨੂੰ ਸਾਡੀ ਕੌਮ ਨੂੰ ਸਾਡੇ ਸੋਬੇ ਨੂੰ ਬਹੁਤ ਵੱਡਾ ਫਾਇਦਾ ਹੋਵੇ ਸਾਡੇ ਜਿਹੇ ਲੋਕ ਨੇ ਉਹਨਾਂ ਨੂੰ ਨੌਕਰੀ ਮਿਲਦੀ ਹੈ ਕੰਮ ਕਾਰ ਮਿਲਦਾ ਹੈ ਸਰਕਾਰ ਕੋਲ ਟਿਕ ਜਾਂਦਾ ਹੈ ਜਿਸ ਦਿਨ ਸਾਡਾ ਮੁਲਕ ਤਰੱਕੀ ਕਰਦਾ ਸੋ ਮੈਂ ਸਾਰਿਆਂ ਨੂੰ ਲੱਖ ਲੱਖ ਮੁਬਾਰਕਬਾਦ ਦਿੰਦਾ ਔਰ ਗੁਰੂ ਅਗੇ ਹੀ ਅਰਦਾਸ ਕਰਦਾ ਕਿ ਦਿਨ ਦੁਗਣੀ ਰਾਤ ਚੌਗਣੀ ਤਰੱਕੀ ਕਰਨ ਬਹੁਤ ਬਹੁਤ ਧੰਨਵਾਦ ਉਹ ਹੈ ਗੁਰੂ ਜੀ ਦਾ ਖਾਲਸਾ ਸ਼੍ਰੀ ਵਹਿਗੂ ਜੀ ਦਾ ਭਾਈ ਰਾਜੂਵਾਲਾ ਦੀ ਕਿਸ ਤਰ੍ਹਾਂ ਦੇਖਦੇ ਮਾਫੀ ਮੈਂ ਕਿ ਰਾਜੂਵਾਲਾ ਇਤਬਾਰ ਨਹੀਂ ਆ ਰਿਹਾ ਤਿੰਨ ਘੰਟੇ ਲਈ ਬਿਲਕੁਲ ਰੋਲ ਦਿੱਤੀ ਗਈ ਸੀ ਤੇ ਰਾਮ ਰਵੀ ਨੂੰ ਲੰਬੀ ਰੋਲ ਦਿੱਤੀ ਆ ਦੇਖੋ ਜੋਨ ਸਾਹਿਬ ਜੀ ਦੇਖਿਏ ਆਪਣੇ ਜਿੰਨੀ ਉਹਨੇ ਸਜ਼ਾ ਬਣਦੀ ਸੀ ਉਹ ਤੋਂ ਵੱਧ ਭੁਗਤਣੀ ਪਰ ਉਹਨਾਂ ਨੇ ਤਾਂ ਇਹ ਵੀ ਕਿਹਾ ਕਿ ਮੈਨੂੰ ਜੇ ਫਾਂਸੀ ਲਾਉਣੀ ਫਾਂਸੀ ਲਾ ਦਿਓ ਪਰ ਅੱਜ ਕਿੰਨੇ ਸਾਲ ਹੋ ਗਏ ਉਹਦੀ ਸਜ਼ਾ ਤੋਂ ਵੱਧ ਉਹਨੇ ਭੋਗਤ ਲਿਆ ਸੋ ਅੱਜ ਸਰਕਾਰ ਦੀ ਡਿਊਟੀ ਬਣ ਜਾਏ ਇਹ ਫਰਜ ਬਣਦਾ ਹੈ ਕਿ ਉਹ ਇਹ ਨਾ ਕੰਮ ਕਰਨ ਕਿ ਪੰਜਾਬ ਦੇ ਵਿੱਚ ਹੋਰ ਕਾਨੂੰਨ ਹੈ ਪੰਜਾਬ ਤੋਂ ਬਾਹਰ ਹੋਰ ਕਾਨੂੰਨ ਹੈ ਅੱਜ ਇਹ ਕੰਮ ਕਰ ਰਹੇ ਨੇ ਕਿੱਥੇ ਤਾਂ ਕਿੱਡੇ-ਕਿੱਡੇ ਗੁਨਾਹਾਂ ਵਾਲੇ ਰੇਪ ਵਾਲੇ ਕਤਲਾਂ ਵਾਲੇ ਵੀ ਉਹਨਾਂ ਨੇ ਸਭ ਟਾਈਮ ਤੋਂ ਪਹਿਲੇ ਛੜਤੇ ਤੇ ਇੱਕ ਪਾਸੇ ਇਹ ਲੋਕ ਨੇ ਜਿਹੜੇ ਪ੍ਰਮਾਤਮਾ ਨੂੰ ਮੰਨਣ ਆਏ ਨੇ ਗੁਰੂ ਦਾ ਓਟ ਆਸਾ ਲੈ ਕੇ ਚੱਲਣ ਆਲੇ ਜਜ਼ਬਾਤੀ ਹੋ ਕੇ ਇਹਨਾਂ ਨੇ ਜੋ ਕੀਤਾ ਹੈ ਪਰ ਉਹ ਸਜ਼ਾ ਵੀ ਪੂਰੀ ਹੋ ਗਈ ਤੇ ਟਾਈਮ ਵੀ ਪੂਰਾ ਹੋ ਗਿਆ ਤੇ ਫਾਂਸੀ ਨੂੰ ਕਿੰਨਾ ਚਿਰ ਹੋ ਗਿਆ ਪਰ ਫੇਰ ਵੀ ਅੱਜ ਜੋ ਚਲ ਰਹੇ ਨੇ ਸੋ ਮੈਂ ਬੇਨਤੀ ਕਰਦਾ ਕਿ ਸਾਨੂੰ ਦੋ ਕਾਨੂੰਨ ਨਹੀਂ ਰੱਖਣੇ ਚਾਹੀਦੇ ਆਪਣੇ ਦੇਸ਼ ਦੇ ਲਈ ਆਪਣੇ ਲੋਕਾਂ ਦੇ ਲਈ ਇੱਕੋ ਕਾਨੂੰਨ ਚਾਹੀਦਾ ਕਾਰਪੋਰੇਸ਼ਨ ਦੇ ਚੋਣਾ ਆ ਰਹੇ ਨੇ ਕਿਸ ਤਰ੍ਹਾਂ ਅਕਾਲੀ ਦਲ ਸudarlaher ਵੱਖਰਾ ਲੜੀ ਅਕਾਲੀ ਦਲ ਵੱਖਰਾ ਲੜੂ ਕਿਸ ਤਰ੍ਹਾਂ ਇੱਕ ਮੰਡੇ ਇਕੱਠੇ ਚੋਣਾ ਲੜੂ ਇਹ ਇੱਕ ਟਾਈਮ ਆ ਕੇ ਦੱਸੂਗਾ ਟਾਈਮ ਦੇਖਾਂਗੇ ਗੁਰੂ ਨੇ ਕਿਰਪਾ ਕਰਨੀ ਸਿੱਛ ਪਾਛਨ ਬਹਿ ਕਰਨੀ ਹੈ ਸਾਰੇ ਇਕੱਠੇ ਹੋਣਗੇ ਜਨਮ ਦਿਨ ਮਨਾਉਂਦੇ ਰਹੇ ਤੇ ਤੁਸੀਂ ਵੱਡੀ ਗਿਣਤੀ ਵਿੱਚ ਅੱਜ ਤੁਹਾਡਾ ਸਭ ਦਾ ਦਿਲ ਦੀ ਗਹਿਰਾਈਆਂ ਵਿੱਚੋਂ ਮਲਕੀ ਐਗਰੋਟੈਕ ਵੱਲੋਂ ਸਾਡੇ ਪਰਿਵਾਰ ਵੱਲੋਂ ਬਹੁਤ ਬਹੁਤ ਧੰਨਵਾਦ ਹੈ ਤੇ ਅਸੀਂ ਅਰਦਾਸ ਕਰਦੇ ਹਾਂ ਵਾਹਿਗੁਰੂ ਦੇ ਵੀ ਇਹ ਮੰਗ ਲਈ ਜੀ ਹਰ ਇੱਕ ਦੇ ਘਰ ਹਰ ਇੱਕ ਦੀ ਫੈਕਟਰੀ ਹਰ ਇੱਕ ਦੀ ਦੁਕਾਨ ਤੇ ਆਉਣ ਤੇ ਪਰਮਾਤਮਾ ਉਹਨਾਂ ਦੇ ਉੱਪਰ ਆਪਣੀ ਮਿਹਰ ਸਦਾ ਰੱਖੇ ਸਾਡੇ ਵਿੱਚ ਬਹੁਤ ਹੀ ਸਤਿਕਾਰ ਨੂੰ ਬੱਬਾ ਹਰਪਜਨ ਸਿੰਘ ਜੀ ਆਏ ਨੇ ਮਹਾਨ ਸਖੀਤ ਨਹੀਂ ਤੇ ਸਾਡੇ ਵਿੱਚ ਸਰਦਾਰ ਸੰਜੀਤ ਸਿੰਘ ਜੀ ਰੱਖਣਾ ਸਰਵਾਏ ਹੋਏ ਨੇ ਉਹਨਾਂ ਦਾ ਵੀ ਇੱਥੇ ਆਉਣ ਤੇ ਅਸੀਂ ਆਪਣੇ ਵੱਲੋਂ ਆਪਣੀ ਪਰਮਾਰ ਬੰਨੀ ਬਹੁਤ ਬਹੁਤ ਧੰਨਵਾਦ ਕਰਦੇ ਆਂ ਜੱਸੀ ਸੋਹਿਆ ਵਾਲਾ ਚੇਅਰਮੈਨ ਇੰਪਰੂਵਮੈਂਟ ٹرسٹ ਪਟਿਆਲਾ ਸਾਡਾ ਬੱਚਾ ਹੈ ਬਹੁਤ ਮਿਹਨਤ ਕਰਦਾ ਹੈ ਪਰਮਾਤਮਾ ਇਹਨੂੰ ਵੀ ਬਲ ਬਖਸ਼ੇ ਅਸੀਂ ਨੂੰ ਅਰਦਾਸ ਕਰਦੇ ਆਂ ਪਰਵਾਹ ਲਾਉਂਗੇ ਤੁਹਾਡਾ ਕਿਤੇ ਚੰਗਾ ਹੈ ਕਦਮ ਸਾਡੇ ਸਰੂਪ ਤੇ ਤੇ ਹੁਣ ਅਸੀਂ ਜੀ ਤਾ ਕੋ ਸਕਦੇ ਨਹੀਂ ਮਹਾਰਾਜ ਵੱਲੋਂ ਆਪ ਨੂੰ ਜੋ ਮਹਾਰਨ ਸਿੱਖੀ ਤਾ ਪਹੁੰਚੀ ਹੈ ਨੇ ਇੱਕ ਗੁਰੂ ਕਰਤਾ ਸਰੂਪਾ ਤੇ ਕੰਮਾਂ ਤੇ ਬੜੇ ਆਰਾਮ ਨਾਲ ਤੇ ਮਹਾਂਪੁੱਤ ਸੰਤੁਰ ਭਜਨ ਦੇਨ ਦੀ ਆਪ ਦੇ ਕਰਤਮਲਾਂ ਨਾਲ ਦੇਣਗੇ ਸਾਰਾ ਬੱਲੇ